ਦੇਖੋ ਜੀ, ਅੱਜ ਪੂਰੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਅਸੀਂ ਈਵਨਿੰਗ ਡੋਮੀਨੇਸ਼ਨ ਕੀਤੀ ਹੈਗੀ ਹੈ ਤੇ ਤੁਸੀਂ ਦੇਖ ਰਹੇ ਹੋ, ਮੈਂ ਆਪ ਇੱਥੇ ਡੇਰਾ ਬਾਬਾ ਨਾਨਕ ਆਇਆ ਹੈਗਾ ਤੇ ਅਸੀਂ ਪੂਰੀ ਸਿਟੀ ਸੀਲਿੰਗ ਕੀਤੀ ਹੋਈ ਹੈਗੀ ਹੈ ਤੇ ਜਿਹੜੀ ਚੈਕਿੰਗ ਵੀ ਬਕਾਇਦਾ ਚੱਲ ਰਹੀ ਹੈਗੀ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਇੱਕ ਐਸਪੀ, 6 ਡੀਐਸਪੀ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ ਐਕਸਟਰਾ ਫੋਰਸ ਲਗਾ ਕੇ ਜਿਹੜੀ ਅਸੀਂ ਈਵਨਿੰਗ ਦੀ ਚੈਕਿੰਗ ਕਰ ਰਹੇ ਹੈਗੇ। ਤੇ ਜਿਹੜੇ ਵੀ ਸਾਡੀ ਫੋਰਸ ਨਾਕਿਆਂ ਦੇ ਉੱਤੇ ਹੈਗੀ, ਇਹਨਾਂ ਨੂੰ ਬਰੀਫ ਕੀਤਾ ਗਿਆ ਕਿ ਜਿਹੜੇ ਸਪੈਸ਼ਲੀ ਟੂ ਵੀਲਰਸ ਆਉਂਦੇ ਆ, ਕਿਸੇ ਦੇ ਮੂੰਹ ਢਕੇ ਹੋਏ ਹੈਗੇ ਆ ਜਾਂ ਹੋਰ ਜਿਹੜੇ ਗੱਡੀਆਂ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਬੈਠੇ ਆ, ਉਹਨਾਂ ਨੂੰ ਜ਼ਰੂਰ ਵੈਰੀਫਾਈ ਕੀਤਾ ਜਾਵੇ। ਇਹਦੇ ਵਿੱਚ ਜੇ ਕਿਸੇ ਕੋਲ ਕੋਈ ਸ਼ੱਕੀ ਵਿਅਕਤੀ ਜਾਂ ਇਲੀਗਲ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਤੇ ਸਰ, ਵਾਰਦਾਤ ਹੋਣ ਤੋਂ ਬਾਅਦ ਹੀ ਮਤਲਬ ਇਹ ਚੈਕਿੰਗ ਵਗੈਰਾ ਕਿਉਂ ਕੀਤੀ ਜਾਂਦੀ? ਪਹਿਲਾਂ ਕਿਉਂ ਨਹੀਂ ਕੀਤੀ ਜਾਂਦੀ?
ਮੈਂ ਉਸ ਤੇ ਉਸ ਤੇ ਬਿਲਕੁਲ ਜੀ, ਬਿਲਕੁਲ, ਮੈਂ ਉਸ ਤੇ ਵੀ ਆਵਾਂਗਾ। ਅਸੀਂ ਉਸ ਤੋਂ ਪਹਿਲਾਂ ਵੀ ਚੈਕਿੰਗ ਹੋਈ ਹੈਗੀ ਆ। ਅਸੀਂ ਦੇਖੋ, ਬਹੁਤ ਪਹਿਲੇ ਸਮੇਂ ਤੋਂ ਹੀ ਇਹ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਅਸੀਂ ਸਟਾਰਟ ਕੀਤਾ ਹੈਗਾ। ਅਸੀਂ ਬਟਾਲਾ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਅਸੀਂ ਚੈਕਿੰਗ ਕਰਦੇ ਹਾਂ। ਈਵਨ ਮਾਊਂਟਡ ਫੋਰਸ ਜਿਹੜੀ ਐਸਓਜੀ ਹੈ, ਉਹ ਵੀ ਬਾਜ਼ਾਰ ਦੇ ਵਿੱਚ ਹੁੰਦੀ ਹੈ। ਠੀਕ ਹੈ ਜੀ, ਇਹ ਇਦਾਂ ਨਹੀਂ ਕਿ ਪਹਿਲਾਂ ਨਹੀਂ ਚੈਕਿੰਗ ਹੁੰਦੀ, ਬਟ ਹਾਂ, ਅਸੀਂ ਕੁਝ ਹੋਰ ਮੈਜਰਸ ਲਏ ਹੈਗੇ ਆ ਕਿ ਅਸੀਂ ਪੀਸੀਆਰ ਵੀ ਸਟਾਰਟ ਕਰਾਂਗੇ ਤੇ ਜਿਹੜੀ ਈਵਨਿੰਗ ਨਾਕਾਬੰਦੀ ਹੈ, ਸਪੈਸ਼ਲੀ ਇਹ ਡੇਰਾ ਬਾਬਾ ਨਾਨਕ ਸਿਟੀ ਦੇ ਵਿੱਚ, ਇੱਥੇ ਅਸੀਂ ਚੈਕਿੰਗ ਸਟਾਰਟ ਕਰਾਂਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ। ਕੁਝ ਰਿਊਮਰਸ, ਮਿਸਲੀਡਿੰਗ ਇਨਫੋਰਮੇਸ਼ਨ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਫੈਲ ਰਹੀ ਹੈ ਕਿ ਜਿਹੜੀ ਪੁਲਿਸ ਹੈ ਉਹ ਵਧੀਕੀ ਕਰੇਗੀ, ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਜਿਹੜਾ ਵੀ ਕੋਈ ਕ੍ਰਾਈਮ ਕਰਦਾ ਹੈਗਾ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਹਾਂ, ਜੇ ਕੋਈ ਆਪਣੇ ਆਪ ਪੇਸ਼ ਹੋਣਾ ਚਾਹੁੰਦਾ ਹੈਗਾ ਤਾਂ ਉਹਨੂੰ ਵੀ ਲਾਅ ਤਾਂ ਫੇਸ ਕਰਨਾ ਪਏਗਾ, ਬਟ ਉਹਨੂੰ ਅਸੀਂ ਰਿਆਇਤ ਵੀ ਦੇਵਾਂਗੇ।
ਸਰ, ਲੋਕਾਂ ਅੰਦਰ ਇਸ ਗੱਲ ਨੂੰ ਲੈ ਕੇ ਡਰ ਦਾ ਜ਼ਰੂਰ ਮਾਹੌਲ ਹੈਗਾ। ਅਸੀਂ ਰੋਜ਼ ਦੇਖਦੇ ਹਾਂ ਇਹਨਾਂ ਅੰਦਰ ਜਿਹੜੀਆਂ ਦੁਕਾਨਾਂ ਕਿ 9 ਵਜੇ ਬੰਦ ਹੁੰਦੀਆਂ ਸੀ, ਕਿਤੇ ਤਕਰੀਬਨ 8 ਵਜੇ ਲੋਕ ਬੰਦ ਕਰ ਜਾਂਦੇ ਨੇ। ਇਹਨਾਂ ਦੀ ਵਿਸ਼ਵਾਸ ਬਹਾਲੀ ਵਾਸਤੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਤੁਸੀਂ ਦੇਖੋ, ਸਾਡੇ ਐਸਐਚਓ, ਡੀਐਸਪੀ ਤੇ ਮੈਂ ਆਪ ਵੀ ਇੱਥੇ ਡੇਰਾ ਬਾਬਾ ਨਾਨਕ ਹੀ ਹੈਗਾ ਤੇ ਮੈਂ ਪੂਰਾ ਵਿਸ਼ਵਾਸ ਦਿਲਾਉਣਾ ਹੈਗਾ ਕਿ ਜਿਹੜਾ ਇਹ ਕ੍ਰਾਈਮ ਹੋਇਆ, ਇਹਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ ਤੇ ਅੱਗੋਂ ਪ੍ਰੀਵੈਂਸ਼ਨ ਦੇ ਲਈ ਵੀ ਜਿਹੜੇ ਅਸੀਂ ਇਹ ਸਟੈਪ ਲਏ ਆ, ਇਹ ਲਗਾਤਾਰ ਜਾਰੀ ਰਹਿਣਗੇ।
ਸਰ, ਵੇਖਣ ਚ ਆਇਆ ਕਿ ਡੇਰਾ ਬਾਬਾ ਨਾਨਕ ਪੁਲਿਸ ਥਾਣੇ ਦੇ ਵਿੱਚ ਪੁਲਿਸ ਹੀ ਅਵੇਲੇਬਲ ਘੱਟ ਆ ਬਹੁਤ ਜ਼ਿਆਦਾ। ਉਹ 50 ਬੰਦੇ ਇਹਨਾਂ ਨੂੰ ਡਿਪਿਊਟ ਕੀਤੇ ਗਏ ਸੀ, ਉਹ ਤੁਹਾਡੇ ਕੋਲ ਪੁਲਿਸ ਲਾਈਨ 'ਚ ਬੈਠੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਉਹਦੇ ਹੀ ਆ ਰਿਹਾ ਹੈਗਾ। ਅਸੀਂ ਜਿਹੜੀ ਅੱਜ ਨਾਕਾਬੰਦੀ ਲਗਾਈ ਹੈ, ਉਹ ਅਸੀਂ ਬਟਾਲਾ ਤੋਂ ਐਕਸਟਰਾ ਫੋਰਸ ਭੇਜ ਕੇ ਅਸੀਂ ਇੱਥੇ ਨਾਕਾਬੰਦੀ ਲਗਾਈ ਹੈ ਤੇ ਇਸੇ ਤਰ੍ਹਾਂ ਜਾਰੀ ਰਹੇਗੀ ਤੇ ਅਸੀਂ ਇਹਦੇ ਨਾਲ ਨਾਲ ਹੀ ਇੱਥੇ ਪੀਸੀਆਰ ਵੀ ਸਟਾਰਟ ਕਰਾਂਗੇ, ਸਪੈਸ਼ਲੀ ਈਵਨਿੰਗ ਟਾਈਮ, ਜਦੋਂ ਤੱਕ ਇਹ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਖੁੱਲ੍ਹਾ ਰਹਿੰਦਾ ਹੈ।
ਸਰ, ਤੁਸੀਂ ਨਹੀਂ ਚਾਹੁੰਦੇ ਕਿ ਜਿਸ ਤਰ੍ਹਾਂ ਲੋਕਾਂ ਨੂੰ ਮਤਲਬ ਇਹਨਾਂ ਨੇ ਕੋਈ ਤੁਹਾਡੀ ਪਬਲਿਕ ਮੀਟਿੰਗ ਹੋਏ, ਤੁਸੀਂ ਇਹਨਾਂ ਅੰਦਰ ਇਹਨਾਂ
ਹਾਂ, ਬਿਲਕੁਲ ਜੀ, ਮੈਂ ਦੇਖੋ, ਪਹਿਲਾਂ ਵੀ ਆਇਆ ਸੀਗਾ ਤੇ ਕੁਝ ਵਿਅਕਤੀ ਮੈਨੂੰ ਆ ਕੇ ਬਟਾਲਾ ਵੀ ਮਿਲੇ ਸੀਗੇ ਤੇ ਮੈਂ ਹੁਣ ਇੱਥੇ ਲਗਾਤਾਰ ਆਉਂਦਾ ਰਹਾਂਗਾ ਤੇ ਮੈਂ ਮੀਟਿੰਗ ਵੀ ਕਰਾਂਗਾ। ਸਪੈਸ਼ਲੀ ਮੈਂ ਚਾਹੁੰਦਾ ਕਿ ਬਾਜ਼ਾਰ ਵਾਲਿਆਂ ਨਾਲ ਮਿਲ ਕੇ ਇੱਕ ਵਾਰ ਮੀਟਿੰਗ ਕਰਾਂਗੇ। ਉਹਨਾਂ ਦੇ ਜੋ ਸੁਝਾਅ ਹੈਗੇ ਆ, ਕੁਝ ਮੈਨੂੰ ਕਾਲਾਂ ਵੀ ਆਈਆਂ ਸੀਗੀਆਂ, ਜੋ ਜੋ ਉਹਨਾਂ ਦੇ ਸੁਝਾਅ ਆ, ਅਸੀਂ ਉਹ ਵੀ ਇੰਪਲੀਮੈਂਟ ਕਰਾਂਗੇ।
ਸਰ, ਇਸ ਵਾਰਦਾਤ ਤੋਂ ਬਾਅਦ ਫਿਰ ਵੀ ਕਾਲਾਂ ਆ ਰਹੀਆਂ ਲੋਕਾਂ ਨੂੰ, ਲੋਕੀ ਦੁਕਾਨ ਬੰਦ ਕਰਕੇ ਬੈਠੇ ਨੇ ਫਿਰ ਵੀ, ਇਹਦੇ ਬਾਰੇ ਕੀ?
ਜਿਹੜੇ ਜੀ ਇਹ ਕੋਈ ਕਾਲਾਂ ਕੂਲਾਂ ਕਰਦੇ ਹੈਗੇ ਆ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਮੈਨੂੰ ਕੁਝ ਮਿਲੇ ਸੀਗੇ, ਤੁਸੀਂ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿਓ।
ਜਦੋਂ ਆ ਕੇ ਤੁਸੀਂ ਮਰਜ਼ੀ ਮੈਨੂੰ ਮਿਲ ਸਕਦੇ ਹੋ, ਇਹਨਾਂ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ ਤੇ ਅਸੀਂ ਜੋ ਵੀ ਤੁਹਾਨੂੰ ਪੁਲਿਸ ਵੱਲੋਂ ਸਹਾਇਤਾ ਹੈਗੀ ਹੈ, ਉਹ ਅਸੀਂ ਜ਼ਰੂਰ ਦੇਵਾਂਗੇ। ਜਿਹੜੇ ਕਾਲਾਂ ਕਰਦੇ ਹੈਗੇ ਆ, ਇਹਨਾਂ ਨੂੰ ਲਾਅ ਫੇਸ ਕਰਨਾ ਪਏਗਾ।
ਸਰ, ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਹਿਲਾਂ ਵੀ ਆਲਰੇਡੀ ਤਿੰਨ ਨਾਕੇ ਲੱਗੇ ਸੀ, ਜਿਵੇਂ ਪਿੰਡ ਅਗਵਾਨ ਆ, ਠੇਠਰ ਕੇ ਆ, ਇਸ ਤਰ੍ਹਾਂ ਹੀ ਆਰਮੀ ਛਾਉਣੀ ਦੇ ਵਿੱਚ ਆ, ਉਹ ਨਾਕਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਦੇਖੋ, ਜਿਹੜਾ ਅੱਜ ਅਸੀਂ ਸਟਾਰਟ ਕੀਤਾ ਹੈਗਾ, ਜਿਹੜੀ ਇਹ ਸਿਟੀ ਸੀਲਿੰਗ ਅਸੀਂ ਕੀਤੀ ਹੈ, ਜਿੰਨੇ ਵੀ ਸਿਟੀ ਦੇ ਐਂਟਰੀ ਐਗਜ਼ਿਟ ਪੁਆਇੰਟ ਹੈਗੇ ਆ, ਇਹਨਾਂ ਦੀ ਅਸੀਂ ਨਾਕਾਬੰਦੀ ਸਟਾਰਟ ਕੀਤੀ ਹੈ। ਬਟ ਇਹ ਅਜੇ ਸ਼ਿਫਟਿੰਗ ਨਾਕਾਬੰਦੀ ਹੈ, ਜਿੱਦਾਂ ਹੁਣ ਅੱਜ 5 ਤੋਂ ਲੈ ਕੇ 9 ਵਜੇ ਤੱਕ ਕਰਵਾਈ ਹੈ, ਤਾਂ ਅਸੀਂ ਕਦੇ ਸਵੇਰੇ ਕਦੇ ਸ਼ਾਮੀ ਇਹ ਨਾਕਾਬੰਦੀ ਸਟਾਰਟ ਕਰਾਂਗੇ ਤੇ ਇਹਨੂੰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ 24 ਘੰਟੇ ਵੀ ਕਰ ਸਕੀਏ।
ਸਰ, ਅੱਗੇ ਕਈ ਵਾਰੀ ਪੀਸੀਆਰ ਸੀ ਤੁਹਾਡੀ, ਇਹ ਚਲੋ ਕਰਦੇ ਸੀ ਹੂਟਰ ਵਗੈਰਾ ਇਹ ਉਹ, ਉਹਦੇ ਨਾਲ ਵੀ ਕੋਈ ਥੋੜ੍ਹੀ ਬਹੁਤੀ ਲੋਕਾਂ 'ਚ ਕੌਨਫੀਡੈਂਸ ਹੁੰਦਾ ਸੀਗਾ ਵੀ ਹਾਂ ਵੀ ਗਸ਼ਤ ਕਰ ਰਹੀ ਪੁਲਿਸ, ਲੇਕਿਨ ਉਹ ਹੁਣ ਕਿਤੇ ਨਜ਼ਰ ਨਹੀਂ ਆਉਂਦਾ।
ਹਾਂ ਬਿਲਕੁਲ ਜੀ, ਉਹ ਜਿੱਦਾਂ ਮੈਂ ਕਿਹਾ ਕਿ ਅੱਜ ਅਸੀਂ ਜਿਹੜੀ ਹੈਗੀ ਆ ਸ਼ਹਿਰ ਨਾਕੇ ਤਾਂ ਪਹਿਲਾਂ ਵੀ ਲੱਗਦੇ ਸੀਗੇ ਐਸਐਚਓ ਸਾਹਿਬਾਨ ਵੱਲੋਂ, ਬਟ ਅੱਜ ਅਸੀਂ ਜਿਹੜੀ ਸ਼ਹਿਰ ਦੀ ਪੂਰੀ ਸਿਟੀ ਸੀਲਿੰਗ ਕੀਤੀ ਹੈ, ਐਂਟਰੀ ਐਗਜ਼ਿਟ ਤੇ ਨਾਕੇ ਲਾਏ ਆ ਤੇ ਪੀਸੀਆਰ ਵੀ ਅਸੀਂ ਸ਼ਾਮ ਨੂੰ ਐਕਸਟਰਾ ਸਟਾਰਟ ਕਰਾਂਗੇ।